ਦੇਖ ਰਹੇ ਹੋ, ਸੀਤੋ ਗੁਨੋ ਵਿਖੇ ਅੱਜ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਜਾ ਰਹੀਆਂ ਥਾਣਾ ਬਾਹਵਾਲਾ ਪੁਲਿਸ ਵੱਲੋਂ।
ਤੁਸੀਂ ਵੇਖ ਸਕਦੇ ਹੋ ਥਾਣਾ ਬਾਹਵਾਲਾ ਦੇ ਇੰਚਾਰਜ ਸੁਨੀਲ ਕੁਮਾਰ ਜੀ ਜਿਹੜੇ ਕਿ ਮੌਕੇ ਤੇ ਪਹੁੰਚੇ ਇਹਨਾਂ ਨਾਲ, ਤੇ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਦਿਲਰਾਜ ਜੀ ਤੇ ਇਸ ਤੋਂ ਇਲਾਵਾ ਸੁਖਦੇਵ ਜੀ ਤੇ ਬੰਸੀ ਲਾਲ ਤੇ ਸਰਵਣ ਸਿੰਘ ਜੀ ਅਤੇ ਜੈਪਾਲ ਜੀ ਵੀ ਮੌਕੇ ਤੇ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ ਦਿਖਾ ਰਿਹਾ, ਪ੍ਰਾਪਰਟੀ ਸੀਜ਼ ਕੀਤੀ ਜਾ ਰਹੀ ਹੈ ਨਸ਼ਾ ਤਸਕਰਾਂ ਦੀ।
ਸ਼ਰਮਾ, ਇਹਨੂੰ ਵੀ ਲੈ ਲਾ ਫੋਟੋ ਦੀ ਵੀਡੀਓ ਇਹਦੇ ਵੀ ਲੈ ਲਾ।
ਇਸ ਸੰਬੰਧ ਵਿੱਚ ਆਪਾਂ ਜਿਹੜੇ ਕਿ ਸਾਹਿਬ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ। ਸਰ, ਲਾਈਵ ਤੇ ਤੁਹਾਡਾ ਸਵਾਗਤ ਹੈ ਜੀ। ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੈ, ਦੱਸੋ ਜੀ।
ਅਸੀਂ ਪਿਛਲੇ ਹਫਤੇ ਵੀ ਪਹਿਲਾਂ ਕਰਵਾਏ ਸੀਗੇ ਤਿੰਨ ਜਿਹੜੇ ਐਨਡੀਪੀਐਸ ਦੇ ਸਾਡੇ ਦੋਸ਼ੀ ਸੀਗੇ, ਜਿਨ੍ਹਾਂ ਦੀ ਪ੍ਰਾਪਰਟੀ ਅਸੀਂ ਐਨਾਲਾਈਸਿਸ ਕਰਕੇ ਉਹਨਾਂ ਦੀ ਅਟੈਚ ਕਰਵਾਈ ਸੀਗੀ।
ਜੀ।
ਅਸੀਂ ਦੁਬਾਰਾ ਫਿਰ ਹੁਣ ਤਿੰਨ ਹੋਰ ਜਿਹੜੀ ਹੈ ਸਾਨੂੰ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਆਰਡਰ ਆ ਚੁੱਕੇ ਨੇ। 68F ਦੇ ਤਹਿਤ ਇਹਨਾਂ ਦੀ ਪ੍ਰਾਪਰਟੀ ਜਿਹੜੀ ਹੈ, ਤਿੰਨ ਸਾਡੇ ਦੋਸ਼ੀ ਨੇ ਜਿਹੜੇ, ਦੋ ਹਿੰਮਤਪੁਰੇ ਦੇ ਤੇ ਇੱਕ ਇੱਥੋਂ ਦੇ ਰਾਹੁਲ ਜੀ, ਇਹਨਾਂ ਦੀ ਅਸੀਂ ਜਿਹੜੀ ਹੈ ਪ੍ਰਾਪਰਟੀ ਅਟੈਚ ਕਰਵਾਈ ਹੈ।
ਜੀ।
ਔਰ ਟੋਟਲ ਪ੍ਰਾਪਰਟੀ ਨੀਅਰ ਬਾਏ 70 ਲੱਖ ਦੇ ਕਰੀਬ ਜਿਹੜੀ ਹੈ ਉਹ ਹੋਈ ਹੈ ਜੀ।
ਜੀ। ਟੋਟਲ ਕਿੰਨੇ ਕੁ ਮੰਨੀਏ ਜੀ ਆਪਾਂ, ਕਿੰਨੇ ਕੁ ਲੱਖ ਦੀ ਜਾਂ ਕਿੰਨੇ?
ਅਸੀਂ ਟੋਟਲ ਜਿਹੜਾ ਹੈ ਜੀ ਹੁਣ ਤੱਕ ਨੌ ਪ੍ਰਾਪਰਟੀ ਕੇਸ ਜਿਹੜੇ ਤਿਆਰ ਕਰਕੇ ਭੇਜ ਚੁੱਕੇ ਆ।
ਜੀ।
ਇਸ ਤੋਂ ਪਹਿਲਾਂ ਜਿਹੜੀ ਕਾਰਵਾਈ ਕੀਤੀ ਗਈ ਸੀ ਉਹ ਨੀਅਰ ਬਾਈ 50 ਲੱਖ ਦੀ ਸੀਗੀ ਤੇ ਜਿਹੜੀ ਅਸੀਂ ਹੁਣ ਕੀਤੀ ਉਹ ਨੀਅਰ ਬਾਈ 70 ਲੱਖ ਦੀ ਹੈ ਜੀ।
ਜੀ, ਨਸ਼ਾ
ਸੋ ਨੈਕਸਟ ਵੀ ਜਿਹੜੀ ਇਹ ਤਿੰਨ ਕੇਸਸ ਜਿਹੜੇ ਸਾਡੇ ਪੈਂਡਿੰਗ ਨੇ, ਉਹ ਵੀ ਸਾਡੇ ਨੀਅਰ ਬਾਈ 30 ਟੂ 40 ਲੱਖ ਜਿਹੜੀ ਹੈ ਉਹ ਵੀ ਸਾਡੀ ਹੈਗੀ ਹੈ ਜੀ।
ਜੀ, ਨਸ਼ਾ ਤਸਕਰਾਂ ਨੂੰ ਲੈ ਕੇ ਕੀ ਕਹੋਗੇ ਜੀ, ਨਸ਼ਾ ਤਸਕਰ ਹੈ ਜਿਹੜੇ?
ਦੇਖੀਏ, ਐਜ਼ ਯੂਜੂਅਲ ਜੋ ਪੰਜਾਬ ਸਰਕਾਰ ਦਾ ਵਾਅਦਾ ਹੈ ਜੀ, ਨਸ਼ਾ ਮੁਕਤ ਪੰਜਾਬ, ਸੇਮ ਐਜ਼ it ਜਿਹੜੀ ਫਾਜ਼ਿਲਕਾ ਪੁਲਿਸ ਔਰ ਪੰਜਾਬ ਪੁਲਿਸ ਵੱਲੋਂ ਜਿਹੜੇ ਐਫਰਟਸ ਕੀਤੇ ਜਾ ਰਹੇ ਨੇ, ਲਗਾਤਾਰ ਜਿਹੜੇ ਤਸਕਰਾਂ ਤੇ ਰੇਡਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਸੇ ਹੀ ਮੁਹਿੰਮ ਦੇ ਵਿੱਚ ਇਹ ਲੜੀ ਹੈ, ਇੱਕ ਵੱਖਰਾ ਇੱਕ ਉਪਰਾਲਾ ਜਿਹੜਾ ਸਾਡੇ ਵੱਲੋਂ ਸ਼ੁਰੂ ਕੀਤਾ ਗਿਆ ਸੀ ਕਿ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਟੈਚ ਕਰਾਈ ਜਾ ਕੇ ਤਾਂ ਕਿ ਇਹਨਾਂ ਨੂੰ ਫਾਈਨੈਂਸ਼ੀਅਲੀ ਜਿਹੜਾ ਲਾਸ ਹੋਵੇ, ਜਿੱਦਾਂ ਦੀ ਇਹਨਾਂ ਨੇ ਪ੍ਰਾਪਰਟੀ ਕਮਾਈ ਹੈ ਉਹ ਸਹੀ ਤਰੀਕੇ ਨਾਲ ਇਹਨਾਂ ਨੂੰ ਲਾਸ ਵੀ ਹੋਵੇ ਜੀ।
ਠੀਕ।
ਸੋ thank you ਜੀ।
ਇਹ ਸੀਗੇ ਐਸਐਚਓ ਸਾਹਿਬ, ਜਿਨ੍ਹਾਂ ਨੇ ਦੱਸਿਆ ਵੀ ਜਿਹੜਾ ਹੈਗਾ ਹੁਣ ਤੱਕ ਜਿਹੜੀਆਂ ਇਹਨਾਂ ਨੇ ਤਿੰਨ ਅੱਜ
ਤੁਸੀਂ ਦੇਖਦੇ ਹੋ ਰਾਹੁਲ ਕੁਮਾਰ ਪੁੱਤਰ Sandeep Kumar. ਇਹ ਸੀਤੋ ਗੁਨੋ ਪ੍ਰਾਪਰਟੀ ਜਿਹੜੀ ਸੀਲ ਕੀਤੀ ਗਈ ਹੈ ਪੁਲਿਸ ਵੱਲੋਂ, ਤੇ ਤੁਸੀਂ ਸੁਣ ਹੀ ਲਿਆ ਹੋਣਾ।